ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਨ ਡਰੋ ਅਰ ਸਿਉ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 1704 ਦੇ ਦਸੰਬਰ ਮਹੀਨੇ ਦੇ ਆਖਰੀ ਹਫ਼ਤੇ ਵਿੱਚ ਸਿੱਖ ਪੰਥ ਨੇ ਆਪਣੇ ਇਤਿਹਾਸ ਦੀਆਂ ਸਭ ਤੋਂ ਨਿਰਣਾਇਕ ਘੜੀਆਂ ਵੇਖੀਆਂ। ਇਹੋ ਜਿਹਾ ਹਫ਼ਤਾ ਜੋ ਧੋਖੇ, ਵਿਛੋੜੇ ਅਤੇ ਬਲੀਦਾਨ ਨਾਲ ਸ਼ੁਰੂ ਹੋਇਆ, ਪਰ ਸਦੀਵੀਂ ਹਿੰਮਤ, ਅਡੋਲ ਵਿਸ਼ਵਾਸ ਅਤੇ ਅਟਲ ਚੜ੍ਹਦੀ ਕਲਾ ਦਾ ਪ੍ਰਤੀਕ ਬਣ ਗਿਆ।
ਅਨੰਦਪੁਰ ਸਾਹਿਬ ਦੇ ਘੇਰੇ ਤੋਂ ਸਰਸਾ ਦੇ ਪਾਣੀਆਂ ਨਾਲ
ਵਸੇੜੇ ਤੱਟਾਂ ਤੱਕ, ਚਮਕੌਰ ਦੇ ਕੱਚੇ ਗੜ੍ਹ ਵਿੱਚ ਜਿੱਥੇ 40 ਸਿੰਘ ਲੱਖਾਂ ਨਾਲ ਟੱਕਰ ਗਏ, ਸਰਹੰਦ ਦੇ ਠੰਡੇ ਬੁਰਜ ਦੀਆਂ ਕੰਧਾਂ ਤੱਕ, ਹਰ ਦਿਨ ਇੱਕ ਅਜਿਹੀ ਕਥਾ ਲੈ ਕੇ ਆਇਆ ਜਿਸ ਨੇ ਖਾਲਸੇ ਦੀ ਕਿਸਮਤ ਹੀ ਬਦਲ ਦਿੱਤੀ। ਇਹਨਾਂ 7 ਦਿਨਾਂ ਵਿੱਚ gurugobindsinghji ਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਅਤੇ ਅਣਗਿਣਤ ਸਿੱਖਾਂ ਨੇ ਜ਼ਿੰਦਗੀ ਤੋਂ ਸੱਚ ਦਾ ਰਾਹ, ਆਰਾਮ ਤੋਂ ਇੱਜ਼ਤ ਦਾ ਰਾਹ ਅਤੇ ਸਮਰਾਜ ਤੋਂ ਧਰਮ ਦਾ ਰਾਹ ਚੁਣਿਆ। ਇਹ ਘਟਨਾਵਾਂ ਸਿਰਫ ਇਤਿਹਾਸ ਦੇ ਪੰਨੇ ਨਹੀਂ, ਇਹ ਸਿੱਖ ਅਸਤਿਤਵ ਦੀ ਧੜਕਨ ਹਨ, ਖਾਲਸੇ ਦੀ ਅਟਲ ਰੂਹ ਦੀ ਨੀਂਹ ਹਨ ਅਤੇ ਸਦੀਵੀਂ ਯਾਦ ਦਿਵਾਉਂਦੀਆਂ ਹਨ ਕਿ ਧਰਮ ਦੀ ਰਾਹ ਚੱਲਣ ਲਈ ਹਿੰਮਤ ਦੀ ਲੋੜ ਹੁੰਦੀ ਹੈ, ਚਾਹੇ ਉਮਰ ਕਿੰਨੀ ਵੀ ਨਿੱਕੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।